ਭਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਤੁਹਾਡਾ?
ਕਮਲਜੀਤ ਸਿੰਘ ਜੀ।
ਇੱਥੇ ਆ ਪਾਣੀ ਜਿੱਦਾਂ ਹੁਣ ਵੀ ਚੱਲਦਾ, ਇੱਥੇ ਕਿੰਨਾ ਕਿੰਨਾ ਕੁ ਪਾਣੀ ਚੱਲ ਗਿਆ?
ਪਾਣੀ ਇੱਥੇ ਚੱਲ ਗਿਆ ਜੀ, ਲੱਕ ਲੱਕ ਚੱਲ ਗਿਆ।
ਲਗਭਗ 4-4 ਫੁੱਟ, 3 ਤੋਂ 4 ਫੁੱਟ, 3.5 ਫੁੱਟ।
ਹਾਂਜੀ, ਚੱਲ ਗਿਆ।
ਹਾਂਜੀ, ਘਰਾਂ ਦਾ ਫਿਰ ਨੁਕਸਾਨ ਕਾਫੀ ਹੋਇਆ।
ਪਾਣੀ ਚੱਲ ਗਿਆ ਸੀ ਅੰਦਰਾਂ 'ਚ ਜੀ।
ਅੱਛਾ ਜੀ।
ਸਮਾਨ ਸਮੂਨ ਖਰਾਬ ਹੋ ਗਿਆ ਬਹੁਤ ਜ਼ਿਆਦਾ।
ਠੀਕ ਆ।
ਹਾਂਜੀ।
ਇਹਦਾ ਬੰਨ੍ਹ ਕਿੱਥੋਂ ਟੁੱਟਿਆ ਸੀ?
ਬੰਨ੍ਹ ਕੁੱਕੜਾਂ ਕੋਲੋਂ ਵੀ ਟੁੱਟ ਗਿਆ, ਜਿਹੜਾ ਹੁਣ ਪਾਣੀ ਆ ਰਿਹਾ ਇਹ ਗੋਪਾਲੀਆਂ ਤੋਂ ਟੁੱਟਾ ਹੈ।
ਅੱਛਾ, ਇਹ ਗੋਪਾਲੀਆਂ ਤੋਂ ਟੁੱਟਿਆ।
ਦੋ ਥਾਂ ਹੁਣ ਟੁੱਟਾ ਹੈ, ਤਾਂ ਪਾਣੀ ਆ ਰਿਹਾ।
ਠੀਕ ਹੈ ਜੀ, ਧੰਨਵਾਦ ਜੀ। ਪੈਪ ਗੁਆਂਢੀ ਨੂੰ ਲੈ ਕੇ ਤੇ ਬੜੀ ਭਵਾਈ ਕਰਨੀ ਰੂਪੋਵਾਲ ਤੋਂ। ਉਹ ਘਰ ਦੇ ਵਿੱਚ ਵੀ ਪਾਣੀ ਵੜ ਗਿਆ। ਤੇ ਆਪਾਂ ਗੱਲ, ਮਾਤਾ ਜੀ, ਆਪਣਾ ਕੀ ਨਾਮ ਆ?
ਗੁਰਮੀਤ ਕੌਰ।
ਇਹ ਪਾਣੀ ਅੰਦਰ ਕਿੰਨਾ ਕੁ ਆ ਗਿਆ?
ਐਡੇ ਅੱਡ।
ਅੱਛਾ।
ਪਾਣੀ ਸੜ ਗਿਆ, ਹਾਂ, ਸਮਾਨ ਹੜ੍ਹ ਗਿਆ ਸਾਰਾ।
ਗੋਡੇ ਗੋਡੇ ਆ ਗਿਆ ਜੀ, ਹੈਂ ਜੀ?
ਹਾਂਜੀ।
ਅੰਦਰ ਦਿਖਾਓ ਤਾਂ, ਅੰਦਰ ਦਿਖਾਓ ਤਾਂ ਬੈੱਡ ਤੇ ਕਿੰਨਾ ਕੁ ਆ ਗਿਆ ਪਾਣੀ।
ਸਵੇਰ ਦੇ।
ਅੱਛਾ ਜੀ। ਆਹ ਦੇਖੋ, ਥੱਲੇ ਇੱਟਾਂ ਦੋ ਦੋ ਤਿੰਨ ਤਿੰਨ ਰੱਖੀਆਂ ਵਾ। ਤੇ ਇੱਥੇ ਰੂਪੋਵਾਲ ਤੋਂ ਪਿੰਡ ਤੋਂ ਤੁਸੀਂ Live ਤਸਵੀਰਾਂ ਦੇਖ ਰਹੇ ਹੋ ਜੀ।
ਗਾਰਾ ਕੱਢਦੇ, ਗਾਰਾ ਐਡਾ ਐਡਾ ਚੜ੍ਹ ਗਿਆ ਅੱਗੇ, ਉਹ ਸਾਰਾ ਸਮਾਨ ਆ ਗਿਆ, ਰਸੋਈਆਂ।
ਗੁਆਂਢੀਆਂ ਨੇ ਸਮਾਨ ਰੱਖਿਆ ਸਾਰਾ ਹੀ।
ਆਹ ਬੈੱਡ ਬੁੱਡ ਸਭ ਇੱਕ ਵਾ।
ਡਰਮ ਦਾਣੇ ਸਾਰੇ ਖਰਾਬ।
ਸਵੇਰ ਦੇ ਹੀ ਲੱਗੇ ਹੋ ਜੀ ਕੱਢਣ ਪਾਣੀ?
6 ਵਜੇ ਦੀ ਲੱਗੇ ਉੱਠ ਕੇ।
ਹਾਂਜੀ, ਠੀਕ ਹੈ, ਧੰਨਵਾਦ।
ਰਾਤ ਉੱਧਰ ਜਾ ਕੇ
ਦਾਣਿਆਂ 'ਚ ਪਾਣੀ ਭਰ ਗਿਆ ਜੀ, ਆਹ ਦੇਖ ਲਓ ਡਰਮ 'ਚ ਸਾਰੇ।
ਇਹ ਡਰਮ ਦਾਣਿਆਂ ਵਾਲਾ ਵਾ, ਇਹ 'ਚ ਵੀ ਪਾਣੀ ਭਰ ਗਿਆ ਕਿ ਲੰਗਰ ਪਾਣੀ ਦਾ ਵੀ ਔਖਾ ਹੋ ਜਾਂਦਾ ਜੀ। ਹਾਂਜੀ, ਇਹ ਕਮਰੇ ਸਾਰੇ ਦੇ ਵਿੱਚ 2-2, 2.5-2.5 ਫੁੱਟ ਪਾਣੀ।
ਸਾਰਾ ਪਾਣੀ ਵੜਿਆ ਦੇਖ।
ਠੀਕ ਹੈ ਜੀ, ਠੀਕ ਹੈ ਜੀ। ਪਾਣੀ ਦਿਖਦਾ ਜੀ, ਇੱਥੇ 2-2, 2.5-2.5 ਫੁੱਟ ਪਾਣੀ ਵੜ ਗਿਆ ਜੀ। ਪਿੰਡ ਰੂਪੋਵਾਲ ਦੇ ਘਰਾਂ ਦੇ ਵਿੱਚ ਪਾਣੀ ਜਾ ਵੜਿਆ ਜੀ। ਹਰ ਘਰ ਦੇ ਵਿੱਚ 3-3 ਫੁੱਟ, ਕਿਤੇ 2 ਫੁੱਟ। ਇਹਦਾ ਆਪਣੇ ਆਹ ਗਲੀ ਦੇ ਦੇਖੋ ਜੀ, ਪਾਣੀ ਕਿੱਦਾਂ ਚੱਲ ਰਿਹਾ। ਪਿੰਡ ਰੂਪੋਵਾਲ, ਬਲਾਕ ਮਾਹਿਲਪੁਰ, ਤਹਿਸੀਲ ਗੜ੍ਹਸ਼ੰਕਰ, ਜ਼ਿਲ੍ਹਾ ਹੁਸ਼ਿਆਰਪੁਰ। ਇਹ ਕਿਰਪਾਲ ਸਿੰਘ ਸੱਤੀ ਨੇ ਸਾਨੂੰ ਵੀਡੀਓ ਭੇਜੀ ਹੈ ਜੀ। ਉਹਨੇ ਸਾਡੀ ਵੀਡੀਓ ਬਣਾਉਣ 'ਚ ਬਹੁਤ ਸਹਾਇਤਾ ਕੀਤੀ ਆ। ਕਿਰਪਾਲ ਸਿੰਘ ਸੱਤੀ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਰੂਪੋਵਾਲ ਦੇ ਪਿੰਡ ਦੀਆਂ ਤਸਵੀਰਾਂ ਨੇ। ਗਲੀ ਦੇਖੋ, ਜਿਵੇਂ ਇੱਕ ਝੀਲ ਬਣ ਗਈ ਹੁੰਦੀ ਆ ਜਾਂ ਇੱਕ ਛੋਟਾ ਜਿਹਾ ਨਾਲਾ ਬਣ ਗਿਆ ਹੁੰਦਾ ਵਾ ਕਿ ਕਿਵੇਂ ਪਾਣੀ ਜਾਂਦਾ, ਜਿਹਦਾ ਚੋਅ ਹੀ ਤੁਹਾਨੂੰ ਦਿਸ ਰਿਹਾ ਵਾ ਕਿ ਚੋਅ ਦੇ ਵਿੱਚ ਅਸੀਂ ਪਾਣੀ ਦੇਖ ਰਹੇ ਹਾਂ ਕਿ ਆਹ ਬੀਬੀਆਂ ਵਿੱਚ ਖੜ੍ਹੀਆਂ ਤੁਹਾਨੂੰ ਨਜ਼ਰ ਆਉਂਦੀਆਂ, ਭਾਈ ਵੀ ਖੜ੍ਹੇ ਨੇ, ਗੋਡੇ ਗੋਡੇ ਪਾਣੀ ਆ। ਇਹ ਪਿੰਡ ਰੂਪੋਵਾਲ ਦੀਆਂ ਤਸਵੀਰਾਂ ਜੀ, ਤੁਸੀਂ ਹੁਣ Live ਤਸਵੀਰਾਂ ਦੇਖਦੇ। ਮਾਤਾ ਜੀ, ਕੀ ਨਾਂ ਤੁਹਾਡਾ?
ਮੇਰਾ ਨਾਂ ਸੁਰਿੰਦਰ ਕੌਰ ਵਾ।
ਤੇ ਕਿੰਨਾ ਕੁ ਪਾਣੀ ਆ ਗਿਆ ਤੁਹਾਡੇ ਘਰ ਦੇ ਵਿੱਚ?
ਪਾਣੀ ਸਾਡੇ ਤਾਂ ਜੀ ਇੰਨਾ ਇੰਨਾ ਪਾਣੀ ਸੀਗਾ ਚੜ੍ਹਿਆ ਆ, ਤੁਹਾਡੇ ਸਾਹਮਣੇ ਹੀ ਆ, ਦੇਖ ਲਓ ਇੱਧਰ।
3-3 ਫੁੱਟ ਆ ਗਿਆ ਜੀ ਪਾਣੀ, ਹੈਂ?
ਹਾਂਜੀ, ਹਾਂਜੀ, ਪਾਣੀ ਇੱਧਰ ਹੀ ਆ ਸਾਡੇ ਤਾਂ।
ਇਹ ਕਮਰੇ ਕੁਛ ਗਲੀ ਤੋਂ
ਬੰਨ੍ਹ ਬਥੇਰੇ ਲਾਏ ਹੋਏ ਸੀਗੇ, ਲਾ ਮੁੰਡਿਆਂ ਨੂੰ
ਵੀ ਆਹ ਬੋਰੇ ਲਾਏ ਹੋਏ ਭਰ ਭਰ ਕੇ ਘਰ ਦੇ ਮੂਹਰੇ।
ਦੇਖ ਲਓ।
ਇਹ ਗਲੀ ਉੱਚੀ ਆ, ਘਰ ਨੀਵਾਂ ਹੋ ਗਿਆ ਹੁਣ।
ਭਾਜੀ, ਸਾਰੇ ਪਾਣੀ ਬਹੁਤ ਸੀਗਾ।
ਗਰੀਬੀ ਦਾਵੇ ਦੇ ਵਿੱਚ ਮਕਾਨ ਉੱਚੇ ਕਰਨ ਵਾਲੇ ਹੋਏ, ਉਹ ਕਰ ਵੀ ਨਹੀਂ ਸਕਦੇ, ਮਹਿੰਗਾਈ ਦਾ ਯੁੱਗ।
ਉਹੀ ਤਾਂ ਗੱਲ ਹੈ, ਕੋਈ ਸਾਧਨ ਨਹੀਂ ਬਣਦਾ।
ਤੁਹਾਡੇ ਘਰ ਦਾ ਹੈਗਾ ਜੀ?
ਘਰ ਦਾ ਵੀ ਹੈ ਨਹੀਂ ਭਰਾਵਾ, ਮੁੰਡਾ ਸੀ, ਉਹ ਵੀ ਮੁੱਕ ਗਿਆ ਆ।
ਅੱਛਾ ਜੀ, ਇੱਕੋ ਹੀ ਸੀ ਮੁੰਡਾ?
ਹਾਂਜੀ।
ਅੱਛਾ ਜੀ, ਹੁਣ ਫਿਰ ਕਮਾਈ ਦਾ ਸਾਧਨ?
ਕਮਾਈ ਥੋੜ੍ਹੀ ਜਿਹੀ ਪੈਨਸ਼ਨ ਆ ਵੀਰੇ, ਉਹਨਾਂ ਕੁ ਨਿਆਣੇ ਪਾਲਦੇ ਆ।
ਠੀਕ ਹੈ, ਤੁਹਾਡੇ ਘਰ ਦਾ ਫੌਜੀ ਸੀ?
ਨਹੀਂ ਨਹੀਂ, ਡਾਕਖਾਨੇ 'ਚ ਸੀ ਲੱਗਾ ਆ।
ਅੱਛਾ ਜੀ, ਚਲੋ, ਗੁਰੂ ਮਹਾਰਾਜ ਆਪੇ ਕਿਰਪਾ ਕਰੂਗਾ।
ਚਲੋ ਰੋਟੀ ਪਾਣੀ ਤਾਂ ਦੇਣਾ ਹੀ ਆ।
ਚਲੋ ਠੀਕ, ਕਿਰਪਾ ਕਰੂ ਵਾਹਿਗੁਰੂ।
ਹਾਂ।
ਠੀਕ ਹੈ ਜੀ, ਧੰਨਵਾਦ।
ਹੋਰ।
ਕਿ ਗਲੀ 'ਚ ਬੋਰੇ ਲਾਏ ਸੀ ਜੀ?
ਇਹਨਾਂ ਨੇ ਲਾਇਓ ਸੀ ਭਾਜੀ, ਇੱਟਾਂ ਲਾਈਆਂ ਸੀ, ਇਹਨਾਂ ਨੇ ਬੋਰੇ ਲਾਏ।
ਫੇਰ ਵੀ ਪਾਣੀ ਲੰਘ ਗਿਆ ਜੀ।
ਹਾਂਜੀ।
ਤਾਂ ਇਹ ਮਾਤਾ ਜੀ ਆਪਣੀ ਜ਼ੁਬਾਨੀ ਦੱਸਦੇ ਜੀ।
ਇੰਨਾ ਸਾਫ ਤੇ
ਧੰਨਵਾਦ, ਧੰਨਵਾਦ। ਸਤਿ ਸ੍ਰੀ ਅਕਾਲ ਜੀ। ਕਿਹੜਾ ਪਿੰਡ ਤੁਹਾਡਾ?
ਸਾਡਾ ਪਿੰਡ ਰੂਪੋਵਾਲ।
ਇਹ ਕਿੰਨਾ ਕੁ ਪਾਣੀ ਆ ਗਿਆ ਇੱਥੇ?
ਪਾਣੀ ਤਾਂ ਜੀ 5-5 ਫੁੱਟ ਹੀ ਹੋਣਾ ਸ਼ਾਇਦ।
ਅੱਛਾ ਜੀ।
ਉਹ ਸਾਰੇ ਪਿੱਛੇ ਸੀਗਾ, ਉੱਧਰ ਪਿੱਛੇ ਪਾੜ ਪਾਟੇ।
ਬੀਬੀ, ਤੁਸੀਂ ਕਿੰਨਾ ਕੁ ਚਿਰ ਹੋ ਗਿਆ ਸਫਾਈ ਕਰਦਿਆਂ ਨੂੰ?
ਇਹ 5 ਵਜੇ ਦੀਆਂ ਲੱਗੀਆਂ ਜੀ।
ਅੱਛਾ ਜੀ।
ਇਹ ਪਾਣਾ ਬਹੁਤ ਚੜ੍ਹਿਆ ਸੀਗਾ।
ਆਹ ਦੇਖੋ ਕਿ ਚੋਅ ਦਾ ਪਾਣਾ, ਆਹ ਦੇਖੋ ਪਾਈਪ ਉਹਨੇ ਮੋਟਰ ਚਲਾਈ ਉਹ ਆ।
ਹਾਂਜੀ।
ਆਹ ਤੁਸੀਂ ਦੇਖ ਸਕਦੇ ਆ, ਚੋਅ ਹੀ ਬਣ ਗਿਆ ਇੱਕ ਕਿਸਮ ਦਾ ਇਹ ਤਾਂ। ਆਹ ਸਾਰਾ ਪਾਣੀ ਸੀਗਾ।
ਸਾਡੀ ਕੱਟੀ
ਆਹ ਕਮਰੇ 'ਚ ਵੀ ਪਾਣੀ ਆ, ਇੱਧਰ ਵੀ ਸਾਰੇ ਕਮਰੇ ਪਾਣੀ ਆ।
ਬਹੁਤ ਪਾਣੀ ਸੀ ਸਾਡੇ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਂ ਤੁਹਾਡਾ?
ਮਹਿੰਦਰ ਕੌਰ।
ਇਹ ਰੂਪੋਵਾਲ ਪਿੰਡ?
ਹਾਂਜੀ।
ਇਹ ਕਿੰਨਾ ਕੁ ਪਾਣੀ ਆ ਗਿਆ ਸਾ?
ਪਾਣੀ ਤਾਂ ਜੀ ਬਹੁਤ ਸੀ ਅੰਦਰ ਹੀ।
ਆਹ ਮੰਜਾ ਜਿਹੜਾ ਡੁੱਬ ਗਿਆ ਸੀਗਾ?
ਹਾਂਜੀ, ਹਾਂਜੀ।
ਠੀਕ ਆ, ਇਹ ਮਾਤਾ ਤੁਰਦੀ ਵੀ ਕੁੱਬੀ ਹੋ ਕੇ ਆ।
ਹਾਂਜੀ, ਹਾਂਜੀ।
ਤਾਂ ਆਹ ਕੱਪੜੇ ਸਾਰੇ ਇਹਨਾਂ ਨੇ ਆਹ ਸੁੱਕਣੇ ਪਾਏ ਵਾ।
ਹਾਂਜੀ, ਹਾਂਜੀ।
ਤੇ ਆਹ ਕਮਰਿਆਂ ਦੇ ਵਿੱਚ ਪਾਣੀ ਸਾਰੇ ਵੜ ਗਿਆ ਜੀ।
ਹਾਂਜੀ।
ਆਹ ਜਿਹੜੀ ਇਹਨਾਂ ਦੇ ਘਰ ਨੂੰ ਗਲੀ ਜਾਂਦੀ ਹੈ, ਧੁਰ ਤੱਕ ਇਹ ਚਿਕੜੀ ਨਾਲ ਭਰੀ ਪਈ ਹੈ, ਲੰਘਣਾ ਬੜਾ ਮੁਸ਼ਕਲ ਵਾ।
ਹਾਂਜੀ, ਹਾਂਜੀ।
ਤੇ ਜਿੰਨੀ ਵੀ ਇਹਨਾਂ ਦੀ ਮਦਦ ਹੁੰਦੀ ਆ, ਉਹ ਕੀਤੀ ਜਾਵੇ ਜੀ। ਹਾਂਜੀ। ਪਹਿਲਾਂ ਮਕਾਨ ਆਪਣੇ ਉੱਚੇ ਕਰ
ਹੋਰ ਤਾਂ ਆਹ ਚੁੱਲ੍ਹਾ ਵੀ ਸਾਡਾ ਤਾਂ ਵਿੱਚੇ ਡੁੱਬ ਗਿਆ।
ਅੱਛਾ ਜੀ।
ਰੋਟੀ ਵੀ ਇੱਥੇ ਬਣਾਉਣੀ ਸੀ।
ਠੀਕ ਆ ਜੀ। ਹੁਣ ਪਿੰਡ ਰੂਪੋਵਾਲ ਦੇ ਵਿੱਚ ਜਿੱਧਰ ਵੀ ਮੈਂ ਕੈਮਰਾ ਲੈ ਕੇ ਗਿਆ, ਉੱਧਰ ਵੀ ਪਾਣੀ ਓ ਪਾਣੀ। ਮੈਂ ਵੀ ਬੜੀ ਮੁਸ਼ਕਲਾਂ ਨਾਲ ਪਹੁੰਚਿਆ, ਪਾਣਾ ਬਹੁਤ ਜੰਮ ਗਿਆ। ਤੇ ਆਹ ਤੁਸੀਂ ਗਲੀਆਂ 'ਚ ਪਾਣੀ ਚੱਲਦਾ ਦੇਖੋ, ਵੱਖਰ ਵੱਖਰੀਆਂ ਗਲੀਆਂ ਮੈਂ ਤੁਹਾਨੂੰ ਦਿਖਾ ਰਿਹਾ ਵਾਂ ਕਿ ਪਾਣੀ ਦੇਖੋ ਕਿਵੇਂ ਚੱਲ ਰਿਹਾ। ਪਿੰਡ ਰੂਪੋਵਾਲ ਦੀਆਂ ਲਾਈਵ ਤਸਵੀਰਾਂ ਪਾਣੀ ਦੀਆਂ ਜੀ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਂ ਤੁਹਾਡਾ?
ਸੁਰਿੰਦਰ ਕੌਰ।
ਇਹ ਤੁਹਾਡੇ ਅੰਦਰ ਤੇ ਨਹੀਂ ਪਾਣੀ ਵੜਿਆ?
ਵੜਿਆ ਭਾਜੀ ਪਾਣੀ।
ਅੱਛਾ ਜੀ।
ਹਾਂਜੀ।
ਮਕਾਨ ਚੋਂਦੇ ਤੇ ਨਹੀਂ ਹੈਗੇ?
ਚੋਂਦੇ ਆ ਭਾਜੀ, ਚੋਂਦੇ।
ਹਾਂ, ਦਿਖਾ ਲਓ ਤਾਂ।
ਆਹ ਜੀ ਇੱਕੋ ਹੀ ਕਮਰਾ ਵਾ, ਆਹ ਡਰਮ ਦਾਣਿਆਂ ਦਾ ਭਿੱਜ ਗਿਆ। ਆਹ ਬਾਲੇ ਆ ਜਿਹੜੇ ਆ, ਇਹ ਤਾਂ ਡਿੱਗਣ ਨੂੰ ਹੀ ਕਰਦੇ ਆ ਜੀ। ਤੇ ਸਰਕਾਰ ਨੂੰ ਇਹੋ ਜਿਹੇ ਲੋਕਾਂ ਦੀ ਮਦਦ ਕਰਨੀ ਚਾਹੀਦੀ ਆ, ਜਿਨ੍ਹਾਂ ਦੇ ਲੈਂਟਰ ਪਿਓ, ਉਹਨਾਂ ਦੇ ਜੇ ਨਾ ਵੀ ਹੋਵੇ ਸਰ ਜਾਣਾ ਵਾ। ਆਪਣੇ ਕਮਾਈ ਦਾ ਸਾਧਨ ਕੀ ਆ?
ਕਮਾਈ ਦਾ ਭਾਜੀ ਮੁੰਡਾ, ਇਹ ਮੁੰਡੇ ਦਾ, ਮੇਰੇ ਬੜੇ ਦਾ ਆ, ਉਹ ਏਦਾਂ ਹੀ ਘਰ ਵਾਲੀ ਮੁੱਕ ਗਈ ਜੀ ਵਾ।
ਅੱਛਾ ਜੀ।
ਇਹ ਤਾਂ ਉਹ ਮੁੰਡਾ ਉਹ ਏਦਾਂ ਹੀ ਹੁਣ ਦਾਰੂ ਦੂਰੂ ਪੀਂਦਾ, ਕੁਛ ਨਹੀਂ ਕਰਦਾ ਹੈਗਾ।
ਅੱਛਾ ਜੀ।
ਤਾਂ ਹੈ ਨਹੀਂ ਕੁਛ ਵੀ। ਹੁਣ ਅਸੀਂ ਉਹ ਮੁੰਡਾ ਆ ਤੇ ਐਡਾ ਸਾਰਾ, ਉਹ ਵੀ ਹੁਣ ਦਿਹਾੜੀ ਦੱਪਾ ਹੀ ਕਰਦਾ ਆ।
ਠੀਕ ਆ, ਧੰਨਵਾਦ ਜੀ।
ਹਾਂਜੀ।
ਪਿੰਡ ਰੂਪੋਵਾਲ ਦੀਆਂ ਜਿੱਧਰ ਵੀ ਵੇਖੋ ਪਾਣੀ ਓ ਪਾਣੀ ਆ। ਮੈਂ ਜਿੱਧਰ ਵੀ ਘਰ ਮੂਹਰੇ ਜਾਂਦਾ ਤੇ ਹਾਲ ਦੁਹਾਈ ਮਚੀ ਹੋਈ ਆ ਜੀ, ਬਹੁਤ ਪਾਣੀ ਆ। ਕਿਰਪਾਲ ਸਿੰਘ ਸੱਤੀ ਨੇ ਸਾਡੀ ਵੀਡੀਓ ਬਣਾਉਣ 'ਚ ਬਹੁਤ ਸਹਿਯੋਗ ਕੀਤਾ, ਮੈਂ ਇਹਦਾ ਤਹਿ ਦਿਲੋਂ ਧੰਨਵਾਦ ਕਰਦਾ। ਸਤਿ ਸ਼੍ਰੀ ਅਕਾਲ ਭੈਣ ਜੀ, ਕੀ ਨਾਂ ਤੁਹਾਡਾ?
ਸੁਨੀਤਾ।
ਕਿੰਨਾ ਕੁ ਪਾਣੀ ਆ ਗਿਆ ਸੀ ਤੁਹਾਡੇ?
ਪਾਣੀ ਸਾਡੇ ਇੱਥੇ ਕੁ ਤੱਕ ਆ ਗਿਆ।
ਅੱਛਾ, ਲਗਭਗ 3 ਕੁ ਫੁੱਟ ਆ ਗਿਆ ਜੀ।
ਹਾਂਜੀ।
ਆਹ ਜਿਹੜੇ ਪੁੱਡੇ ਬਣੇ ਹੋ ਤੁਸੀਂ, ਤਿੰਨ ਪੁੱਡੇ ਆ, ਦੋ, ਇਹਦੇ ਉਹ ਬਰਾਬਰ ਇੱਟਾਂ 'ਚ ਲੱਗਿਆ?
ਭਰਿਆ ਸੀ ਜੀ ਇਹ।
ਆਹ ਤੁਸੀਂ ਇਹਨਾਂ ਦੇ ਕੱਪੜੇ ਦੇਖ ਲਓ ਕਿ ਸਾਰੇ ਭਿੱਜ ਗਏ ਆ, ਕੀ ਤੇ ਲੈਣਾ ਕੀ ਨਹੀਂ।
ਕੱਪੜੇ ਇੱਧਰ ਰੱਖੇ ਹੋ।
ਬਾਕੀ ਅਸੀਂ ਮਰ ਗਏ, ਸਾਡੇ ਪੇਟੀਆਂ ਸਭ ਰੁੜ੍ਹ ਗਈਆਂ।
ਆਹ ਦੇਖੋ ਕਿ ਆਹ ਚਿਕੜੀ ਦੇ ਨਾਲ ਆਹ ਭਰ ਗਿਆ।
ਸਾਰਾ ਭਰਿਆ ਪਿਆ।
ਉਹ ਦੇਖੋ ਦੌਰਾ ਭਰਿਆ ਪਿਆ, ਜਿਹਨੂੰ ਦੌਰਾ ਵੀ ਕਹਿੰਦੇ, ਬੱਠਲ ਵੀ ਕਹਿੰਦੇ, ਲੌਂਡਾ ਵੀ ਕਹਿੰਦੇ ਆ। ਆਹ ਭਰਿਆ ਪਿਆ ਪਾਣੀ ਦੇ ਨਾਲ, ਚਿੱਕੜ ਦੇ ਨਾਲ, ਤੇ ਗਰੀਬ ਬੰਦੇ ਨੂੰ ਬਹੁਤ ਔਖਾ ਹੋ ਜਾਂਦਾ। ਤੇ ਆਹ ਵੀ ਸਾਰਾ ਤੁਸੀਂ ਦੇਖ ਸਕਦੇ ਆ, ਆਹ ਭਰਿਆ ਪਿਆ ਚਿੱਕੜ ਦੇ ਨਾਲ, ਮੁੰਡੇ ਦੇ ਗਿੱਟੇ ਗਿੱਟੇ ਖੜਾ।
ਸਾਡੇ ਵੀ ਆਹੀ ਹਾਲ ਆ ਭਰਾਵਾ, ਇੱਧਰ ਸਾਡੇ ਵੱਲ ਵੀ ਮਾੜਾ ਜਿਹਾ ਆਇਓ।
ਧੰਨਵਾਦ ਜੀ। ਭੈਣ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕੀ ਨਾਂ ਜੀ ਤੁਹਾਡਾ?
ਜਸਵਿੰਦਰ ਕੌਰ।
ਪਾਣੀ ਤੁਹਾਡੇ ਇੱਥੇ ਅੰਦਰ ਕਿੰਨਾ ਕਿੰਨਾ ਕੁ ਆ ਗਿਆ?
ਬਹੁਤ ਆ ਗਿਆ ਪਾਣੀ ਤਾਂ, ਸਮਾਨ ਬਾਹਰ ਕੱਢਿਆ ਪਿੱਛੇ।
ਆਹ ਜਿਹੜਾ ਮੰਜਾ ਇਹ ਵਿੱਚ ਡੁੱਬ ਗਿਆ ਸੀ ਇਹਦਾ?
ਹਾਂਜੀ।
ਆਹ ਤਾਕੀ ਦੇ ਬਰਾਬਰ ਆ ਗਿਆ ਪਾਣੀ?
ਤਾਕੀ ਵੀ, ਹਾਂਜੀ।
ਇਹ ਹੈ ਜੀ ਤਾਕੀ ਕੋਈ 2.5-3 ਫੁੱਟ ਵਾ।
ਦੇਖੋ ਤੁਸੀਂ ਆਪੇ ਆ। ਹਾਂਜੀ, ਅੰਦਰ।
ਦਿਖਾ ਲਿਓ, ਦਿਖਾ ਲਿਓ, ਚਲੋ।
ਹਾਂਜੀ, ਆ ਕੇ ਦੇਖੋ। ਆਹ ਦੇਖੋ, ਸਾਰਾ ਪਾਣੀ ਅੰਦਰ ਆਇਆ ਪਿਆ ਸੀ ਤਾਂ ਹੀ
ਆਹ ਦੇਖੋ ਕਿ ਆਹ ਥੱਲੇ ਨੂੰ ਵੀ ਵਹਿਣ ਲੱਗ ਪਈਆਂ ਕੰਧਾਂ।
ਹਾਂਜੀ।
ਤਾਂ ਗਰੀਬ ਬੰਦੇ ਆ, ਗਰੀਬ ਬੰਦੇ ਦਾ ਬਹੁਤ ਮੁਸ਼ਕਲ ਹੋ ਜਾਂਦਾ ਕੰਮ ਜੀ।
ਹਾਂਜੀ, ਸਭ ਬਹੁਤ ਔਖਾ ਸਾਰਾ।
ਆਹ ਅਲਮਾਰੀ 'ਚ ਕੱਪੜੇ ਇਹਨਾਂ ਦੇ ਭਿੱਜ ਗਏ ਆ।
ਕੋਠੇ ਦੇ ਮੀਂਹ ਨਾਲ, ਹਾਂਜੀ।
ਆਹ ਤੁਸੀਂ ਛੱਤ ਵੀ ਦੇਖ ਸਕਦੇ, ਡਿੱਗਣ ਵਾਲੀ ਆ।
ਹਾਂਜੀ।
ਬਾਲੇ ਸਾਰੇ ਖਾਧੇ ਪਏ ਆ।
ਥੱਲੇ ਇੱਟਾਂ ਲੱਗ ਪਈਆਂ।
ਤੇ ਆਹ ਇੱਟਾਂ ਵੀ ਡਿੱਗਣ ਨੂੰ ਹੀ ਕਰਦੀਆਂ।
ਆਹ ਦਿਹਾੜੀਦਾਰ ਜੀ ਬੰਦਾ।
ਗਰੀਬ ਬੰਦੇ, ਦਿਹਾੜੀਦਾਰ ਬੰਦੇ ਆ ਤੇ ਮੁਸ਼ਕਲ ਹੋ ਜਾਂਦਾ ਗਰੀਬ ਬੰਦੇ ਨੂੰ ਤਾਂ, ਚਾਰ ਇੱਟਾਂ ਲਾਉਣੀਆਂ ਵੀ ਔਖੀਆਂ ਵਾ। ਤੇ ਮੈਂ ਸ਼ਾਸਨ ਪ੍ਰਸ਼ਾਸਨ ਮੰਗ ਕਰਦਾ ਕਿ ਇਹਨਾਂ ਦੀ ਕੋਈ ਮਦਦ ਕੀਤੀ ਜਾਵੇ। ਧੰਨਵਾਦ ਭੈਣ ਜੀ।
ਧੰਨਵਾਦ ਜੀ ਸਾਨੂੰ।
ਛਾਂ ਇਹ ਕੋਈ ਤੁਹਾਡੀ ਤਾਕੀ ਰਾਹ ਦੀ ਪਾਣੀ ਜਾਣ ਲੱਗ ਪੈਣਾ ਅੰਦਰ, ਆਹ ਦੇ ਪਹੁੰਚਣੇ ਵਾਲਾ ਹੀ ਆ।
ਬਾਬਾ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕਿਹੜਾ ਪਿੰਡ ਆਪਣਾ?
ਰੂਪੋਵਾਲ ਜੀ ਸਾਡਾ ਪਿੰਡ।
ਇਹ ਪਾਣੀ ਤੁਹਾਡੇ ਕਿੰਨਾ ਕੁ ਆ ਗਿਆ ਸੀ ਇੱਥੇ ਵਿਹੜੇ ਦੇ ਵਿੱਚ?
ਪਾਣੀ ਤਾਂ 2 ਫੁੱਟ ਚੜ੍ਹ ਗਿਆ ਸੀ ਇੱਧਰ।
ਅੱਛਾ ਜੀ।
ਹਾਂਜੀ, 2 ਫੁੱਟ ਤੋਂ ਇੱਧਰ ਪਿੱਛੇ ਦਾ ਬੜੇ ਗਿਆ ਤਕਰੀਬਨ 1.5 ਫੁੱਟ।
ਦਿਖਾ ਲਓ ਤਾਂ ਅੰਦਰ ਕੇ।
ਅੰਦਰ ਦੇਖੋ ਪਾਣੀ।
ਆਪਣਾ ਬੈੱਡਰੂਮ ਆ ਜੀ, ਬੈੱਡਰੂਮ ਆ।
ਆ ਪੇਟੀ ਵੀ ਭਿੱਜ ਗਈ ਸਾਰੀ ਆ।
ਹਾਂਜੀ।
ਉਹ ਕਿੱਦਾਂ ਕੱਢਿਆ ਸਾਰਾ ਪਾਣੀ। ਆਹ ਦੇਖੋ, ਸਾਡਾ ਸਾਰਾ ਹੀ ਚੋ ਗਿਆ।
ਆਹ ਕਮਰਿਆਂ ਦੇ ਵਿੱਚ ਆਹ ਪਾਣੀ ਆ, ਪੇਟੀ ਦੇ ਵਿੱਚ ਆਹ ਸਾਰੇ ਆ ਗਿਆ ਜੀ। ਆਹ ਤੁਸੀਂ ਹੁਣ ਵੀ ਦੇਖ ਸਕਦੇ ਹੋ ਚਿਕੜੀ, ਇਹ ਚੋਅ ਦਾ ਪਾਣਾ ਵਿਹੜੇ ਦੇ ਵਿੱਚ ਹੈਗਾ ਹੈ। ਰੂਪੋਵਾਲ ਤੋਂ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਜੀ। ਭਾਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਂ ਆਪਣਾ?
ਚੰਨੀ ਰਾਮ ਜੀ।
ਇਹ ਪਾਣੀ ਤੁਹਾਡੇ ਘਰ 'ਚ ਕਿੰਨਾ ਕਿੰਨਾ ਕੁ ਆ ਗਿਆ?
ਪਾਣੀ ਸਾਡੇ ਇੰਨਾ ਇੰਨਾ।
ਇਹ ਕਿੰਨਾ ਕਿੰਨਾ ਆ ਗਿਆ?
ਇੰਨਾ ਇੰਨਾ ਪਾਣੀ।
ਯਾਨੀ 3-3 ਫੁੱਟ ਆ ਗਿਆ।
ਹਾਂ।
ਆਹ ਗਟਰ ਨੂੰ ਕੀ ਗੱਲ ਹੋਈ ਆ?
ਗਟਰ ਪਾਣੀ ਪੈ ਗਿਆ ਜੀ ਵਿੱਚ ਇਹਦੇ।
ਅੱਛਾ ਜੀ।
ਪਾਣੀ ਨਾਲ ਬਹਿ ਗਿਆ।
ਇਹ ਗਟਰ ਨੂੰ ਪਾਣੀ ਦਾ ਬਹਿ ਗਿਆ ਜੀ।
ਪਾਣੀ ਦਾ ਬਹਿ ਗਿਆ, ਹਾਂਜੀ।
ਕੋਈ ਕੰਧਾਂ ਤੇ ਨਹੀਂ ਬੈਠੀ ਕਿ ਇਹੀ ਬੈਠਾ?
ਕੋਠੇ ਤਾਂ ਹੁਣ ਸਾਰੇ ਚੋਂਦੇ ਹੀ ਆ ਜੀ, ਪਾਣੀ ਤਾਂ ਵਿੱਚ।
ਆਹ ਗਟਰ ਬਹਿ ਗਿਆ ਜੀ, ਪਾਣੀ ਇੰਨਾ ਸੀਗਾ।
ਖਤਰਾ ਆ, ਪੈਰ ਵੀ ਨਹੀਂ ਰੱਖ
ਮਤਲਬ ਪੈਰ ਵੀ ਰੱਖ ਹੁੰਦਾ, ਔਖੀ ਗੱਲ।
ਕੀ ਸਰਕਾਰ ਤੋਂ ਮੰਗ ਕਰਦੇ ਤੁਸੀਂ?
ਸਰਕਾਰ ਤੋਂ ਮੰਗ ਤਾਂ ਇਹ ਕਰਦੇ ਵੀ ਉਹਨਾਂ ਨੂੰ ਬਣਾਉਣਾ ਚਾਹੀਦਾ, ਹੁਣ ਸਾਡਾ ਬੁਰੇ ਹਾਲ ਵਾ। ਕੋਠੇ ਵੀ ਸਾਡੇ ਡਿੱਗੇ ਨਾਲ ਦੇ।
ਅੱਛਾ ਜੀ। ਇਹ ਘਰ ਆ ਇਹਨਾਂ ਦਾ।
ਸਾਰੇ ਚੋਂਦੇ ਆ ਜੀ।
ਆਂਢੀ ਗੁਆਂਢੀ ਸਾਰੇ ਇਕੱਠੇ ਹੋਏ ਆ।
ਪਾਣੀ ਵਿੱਚ ਪੈਂਦਾ।
ਤਾਂ ਇਹ ਪਾਣੀ ਇੱਥੇ ਆਹ ਲਗਭਗ ਆਹ ਤੇ ਇੱਥੇ ਲੱਗਦਾ ਤੇ 2.5-3 ਫੁੱਟ ਦੀ ਨਿਸ਼ਾਨੀ ਲੱਗੀ ਉਹ ਤੇ, ਤਾਂ ਪਾਣੀ ਇੱਥੇ ਆ ਗਿਆ।
ਬਹੁਤ ਹਾਲਤ ਮੰਦੀ ਹੈ।
ਇਹ ਰੂਪੋ ਵਾਲਾ ਪਿੰਡ ਜੀ। ਇਹ ਘਰ ਦਾ ਆਹ ਪਾਣੀ ਕਮਰੇ 'ਚ ਅਜੇ ਵੀ ਖੜਾ ਤੁਸੀਂ ਦੇਖ ਸਕਦੇ ਆ। ਸਵੇਰ ਦੀਆਂ ਬੀਬੀਆਂ ਨੂੰ ਕੱਢਣ ਲੱਗੀਆਂ, ਪਾਣੀ ਅਜੇ ਵੀ ਖੜਾ। ਆਹ ਭਾਂਡੇ ਧਰਦੇ ਆ ਉੱਥੇ ਪਾਣੀ ਦੇ। ਸਵੇਰ ਦੀ ਇਹ ਸਫਾਈ ਵਾਲੇ ਲੱਗੀਆਂ ਵਾ। ਤੇ ਰੂਪੋਵਾਲ ਦਾ ਜੰਝ ਘਰ ਆ, ਇਹਦੇ ਵਿੱਚ ਵੀ 2-2, 2.5-2.5 ਫੁੱਟ ਪਾਣੀ ਘੁੰਮ ਗਿਆ ਆ। ਹੁਣ ਤੁਸੀਂ ਪਣਾ ਵਿੱਚ ਜੰਮਿਆ ਕਿ ਮੈਂ ਅੱਗੇ ਨਹੀਂ ਹੋ ਸਕਦਾ, ਕਿਉਂਕਿ ਇੱਥੇ ਤਿਲਕਣ ਬਹੁਤ ਹੋ ਗਈ ਵਾ। ਪਾਣੀ ਖੜਾ, ਪਾਣੀ ਨਾਲ ਭਰਿਆ ਪਿਆ। ਰੂਪੋਵਾਲ ਤੋਂ ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ ਜੀ। ਸਤਿ ਸ੍ਰੀ ਅਕਾਲ ਜੀ। ਕੀ ਨਾਂ ਜੀ ਤੁਹਾਡਾ?
ਭਾਜੀ, ਬੱਬੀ ਆ ਮੈਂ।
ਹਾਂਜੀ?
ਬੱਬੀ ਆ ਜੀ।
ਇਹ ਪਾਣੀ ਕਿੰਨਾ ਕੁ ਆ ਗਿਆ ਅੰਦਰ?
ਰਾਤੀ ਭਾਜੀ ਬਹੁਤ ਪਾਣੀ ਚੱਲਦਾ ਸੀ, ਆਹ ਬੋਰੇ ਹਾਂਜੀ।
ਆਹ ਬੋਰੇ ਜਿਹੜੇ ਰੱਖੇ ਆ, ਇਹਦੇ ਉੱਤੇ ਹੀ ਪਾਣੀ ਚੱਲ ਗਿਆ?
ਇਹਨਾਂ ਦੇ ਉੱਪਰੋਂ ਦੀ ਪਾਣੀ ਸਾਡੇ ਅੰਦਰਾਂ ਚ ਵੜਿਆ, ਬੈੱਡਾਂ ਥੱਲੇ।
ਠੀਕ ਹੈ ਜੀ।
ਹਾਂਜੀ, ਕਮਰੇ ਸਾਰੇ ਭਰੇ ਹੋਏ ਆ।
ਆਹ ਚਿਕੜੀ ਆ ਕਿ ਸਵੇਰ ਦੇ ਲੱਗੇ ਹੋ ਜੀ?
ਹਾਂਜੀ, 5 ਵਜੇ ਦੇ ਜੀ ਸਫਾਈ ਕਰ ਰਹੇ ਹਾਂ।
ਉਹ ਸਾਈਕਲ ਦਾ ਡੰਡਾ ਦੱਸਦਾ ਕਿ ਇਹਦੇ ਉੱਤੇ ਜੀ ਪਾਣੀ ਆ ਗਿਆ ਜੀ।
ਹਾਂਜੀ, ਆਹ ਇੱਧਰ ਕਰ ਰਹੀ ਆ ਹੱਲੇ।
ਠੀਕ ਹੈ ਜੀ, ਠੀਕ ਹੈ। ਪਾਣੀ ਸਾਰੇ ਨਿਆਣੇ ਲੱਗੇ ਹੋ ਕੱਢਣ।
ਆਹ ਤਾਂ ਬਹੁਤ ਹੱਲੇ, ਇਹ ਤਾਂ ਕੱਢਣ ਵਾਲਾ ਪਿਆ ਹੱਲੇ, ਆਹ ਦੋ ਕਮਰੇ ਕੀਤੇ ਭਾਜੀ ਅਸੀਂ।
ਆਹ ਸਾਰਾ ਚਿੱਕੜ ਆ ਪਾਣੀ ਨਾਲ ਭਰ ਗਿਆ ਇੱਧਰ। ਆਹ ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰ ਹੈ ਜੀ। ਆਹ ਸਾਰਾ ਪਾਣੀ ਨਾਲ ਭਰਿਆ ਪਿਆ।
ਸਾਡੇ ਤਾਂ ਬਹਿਣ ਨੂੰ ਵੀ ਨਹੀਂ ਥਾਂ ਸੀਗਾ।
ਹਾਂਜੀ। ਧੰਨਵਾਦ ਜੀ, ਧੰਨਵਾਦ। ਦੇਖੋ ਜੀ, ਆਹ ਹਵੇਲੀ ਆ, ਆਹ ਕੁੱਪ ਸਭ ਪਾਣੀ 'ਚ ਡੁੱਬੇ ਪਏ ਆ। ਆਹ ਹਵੇਲੀ ਦੇ ਹਾਲਾਤ ਆ ਜੀ। ਪਾਣੀ ਦੇਖ ਸਕਦੇ ਆ ਹਵੇਲੀ ਦੇ ਵਿੱਚ ਕਿੱਦਾਂ ਰੂਪੋਵਾਲ ਖੜਾ। ਸਭ ਚਿਕੜੀ ਦੇ ਨਾਲ ਇਹ ਭਰ ਗਿਆ ਵਾ। ਇੱਧਰ ਵੀ ਦੇਖ ਸਕਦੇ ਆ ਪਾਣੀ ਉਹ ਕਿੱਦਾਂ ਖੜਾ, ਜਦੋਂ ਚੋ ਚੱਲਿਆ ਹੁੰਦਾ, ਉਹ ਬੂਟੇ ਸਾਰੇ ਪਾਣੀ ਨਾਲ ਭਰ ਗਏ। ਸਤਿ ਸ੍ਰੀ ਅਕਾਲ। ਕੀ ਨਾਂ ਤੁਹਾਡਾ?
ਰਣਜੀਤ ਜੀ।
ਅੱਛਾ, ਇਹ ਰਣਜੀਤ ਦਾ ਘਰ ਵਾ, ਹੈਂ?
ਹਾਂਜੀ, ਹਾਂਜੀ।
ਤਾਂ ਆ ਜਾਓ ਬਾਹਰ ਨੂੰ ਹੁਣ।
ਅੱਛਾ ਜੀ।
ਲੰਘਣਾ ਬੜਾ ਮੁਸ਼ਕਲ ਹੋ ਗਿਆ ਜੀ। ਇਹ ਬੰਦਾ ਮਸੀਂ ਚੱਪਲਾਂ ਦੇਖੋ ਹੱਥ 'ਚ ਲੈ ਕੇ ਆ ਰਿਹਾ ਵਾ ਕਿ ਆ ਚਿਕੜੀ ਦੇ ਨਾਲ ਆਹ ਦੇਖੋ ਕਿ ਵਿਹੜਾ ਸਾਰਾ ਇਹ ਭਰਿਆ ਪਿਆ ਧੁਰ ਤੱਕ। ਕਿ ਮੈਂ ਵੀ ਲੰਘਣ ਦੀ ਕੋਸ਼ਿਸ਼ ਕੀਤੀ ਹੈ, ਪਰ ਆਹ ਤੁਸੀਂ ਪੈੜ ਲੱਗੀ ਉਹ ਦੇਖ ਸਕਦੇ ਆ। ਇੱਥੇ ਮੈਂ ਵੀ ਲੰਘਣ ਦੀ ਕੋਸ਼ਿਸ਼ ਕੀਤੀ, ਪਰ ਲੰਘ ਨਹੀਂ ਹੋਇਆ ਕਿ ਐਵੇਂ ਸੱਟ ਚੋਟ ਲਵਾਵਾਂਗੇ, ਕੋਈ ਫਾਇਦਾ ਨਹੀਂ ਹੈਗਾ। ਤੇ ਸਾਰੇ ਪਿੰਡ 'ਚ ਇਹ ਪਾਣੀ ਤਾਂ ਘੁੰਮ ਗਿਆ ਜੀ। ਵਾਹਿਗੁਰੂ ਕਿਰਪਾ ਹੀ ਕਰੇ ਜੀ। ਇਹ ਰੂਪੋਵਾਲ ਤੋਂ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਆ।